ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਸੰਗਿਆ ਜੀ ਅਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਮੱਸਿਆ ਵਾਲੇ ਦਿਨ ਆਪਣੇ ਘਰ ਦੇ ਦਰਵਾਜ਼ੇ ਦੇ ਅੱਗੇ ਪਾਣੀ ਛਿੜਕਦੇ ਹੋ ਤਾਂ ਇਸ ਦੇ ਬਾਰੇ ਇਸ ਦੇ ਫਾਇਦੇ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਆਪਣੀ ਅੱਜ ਕਥਾ ਵਿਚਾਰ ਦਾ ਵਿਸ਼ਾ ਹੈ ਜੀ ਕਿ ਜਿਹੜੀਆਂ ਔਰਤਾਂ ਸਵੇਰੇ ਉੱਠ ਕੇ ਆਪਣੇ ਘਰ ਦੇ ਦਰਵਾਜ਼ੇ ਤੇ ਪਾਣੀ ਪਾਉਂਦੀਆਂ ਹਨ ਉਹਨਾਂ ਨੂੰ ਧਿਆਨ ਨਾਲ ਇਸ ਵੀਡੀਓ ਨੂੰ ਸੁਣ ਲੈਣਾ ਚਾਹੀਦਾ ਹੈ। ਗੁਰੂਦੇਵ ਨੇ ਅੱਜ ਆਪਣੀ ਕਥਾ ਤੇ ਚਾਰ ਨਿਯਮ ਦੱਸੇ ਹਨ ਤੇ ਕਿਹਾ ਹੈ ਜੇਕਰ ਮਾਵਾ ਅਤੇ ਭੈਣਾ ਇਹਨਾਂ ਚਾਰ ਨਿਯਮਾਂ ਦੀ ਪਾਲਣਾ ਕਰ ਲੈਂਦੀਆਂ ਹਨ ਅਜਿਹਾ ਕੋਈ ਵੀ ਕੰਮ ਨਹੀਂ ਜੋ ਕਿ ਉਹਨਾਂ ਦਾ ਪੂਰਾ ਨਾ ਹੋਵੇ ਅਜਿਹੀ ਕੋਈ ਵੀ ਸਮੱਸਿਆ ਨਹੀਂ ਜਿਨ੍ਹਾਂ ਦਾ ਉਹਨਾਂ ਦਾ ਹੱਲ ਨਾ ਹੋਵੇ ਸਭ ਤੋਂ ਵੱਡੀ ਗੱਲ ਹੈ ਜੀ ਇਹਨਾਂ ਚਾਰ ਨਿਯਮਾਂ ਦੀ ਪਾਲਣਾ ਕਰਨਾ ਆਖਿਆ ਜਾਂਦਾ ਹੈ ਕਿ ਤੁਹਾਡੇ ਪਰਿਵਾਰ ਵਿੱਚ ਫਿਰ ਹਮੇਸ਼ਾ ਹੀ ਬਰਕਤ ਦਾ ਵਾਸ ਰਹੇਗਾ ਜਿਸ ਜਗ੍ਹਾ ਤੇ ਆਖਦੇ ਹਨ ਮਾਤਾ ਲక్ష్ਮੀ ਦਾ ਅਸ਼ੀਰਵਾਦ ਹੁੰਦਾ ਹੈ ਉਥੇ ਫਿਰ ਕਦੇ ਵੀ ਧਨ ਅਨਾਜ ਦੀ ਕਮੀ ਨਹੀਂ ਹੁੰਦੀ ਜਿੱਥੇ ਪਰਮਾਤਮਾ ਜੀ ਦਾ ਵਾਸ ਹੁੰਦਾ ਹੈ ਜਿੱਥੇ ਪਰਮਾਤਮਾ ਜੀ ਜਿਹੜੇ ਹਨ ਉਸ ਘਰ ਦੇ ਵਿੱਚ ਪਰਮਾਤਮਾ ਜੀ ਦਾ ਅਸ਼ੀਰਵਾਦ ਬਣਿਆ ਰਹਿੰਦਾ ਹੈ ਆਖਿਰਕਾਰ ਉਹ ਕਿਹੜੀਆਂ ਚੀਜ਼ਾਂ ਹਨ ਜੋ ਔਰਤਾਂ ਸਵੇਰੇ ਉੱਠ ਕੇ ਆਪਣੇ ਘਰ ਦੇ ਦਰਵਾਜ਼ੇ ਤੇ ਪਾਣੀ ਪਾਉਂਦੀਆਂ ਹਨ ਉਹਨਾਂ ਨੂੰ ਇਸ ਵੀਡੀਓ ਜ਼ਰੂਰ ਵੇਖ ਲੈਣੀ ਚਾਹੀਦੀ ਹੈ ਇਸ ਦੇ ਨਾਲ ਤੁਸੀਂ ਇਹ ਵੀ ਸੁਣਿਆ ਹੋਵੇਗਾ ਕਿ ਜਿਸ ਵੀ ਘਰ ਦੇ ਵਿੱਚ ਗਰੀਬੀ ਜੈਨਿਕ ਦਲੇਦਰਤਾ ਹੁੰਦੀ ਹੈ ਉਸ ਘਰ ਦੇ ਵਿੱਚ ਆਖਦੇ ਹਨ ਪੈਸਾ ਨਹੀਂ ਹੁੰਦਾ ਉਥੇ ਗਰੀਬੀ ਰਹਿੰਦੀ ਹੈ ਤੇ ਜਦੋਂ ਕਿਸੇ ਜਗ੍ਹਾ ਤੇ ਗਰੀਬੀ ਆਉਂਦੀ ਹੈ ਉਸ ਜਗ੍ਹਾ ਤੇ ਫਿਰ ਵਿਅਕਤੀ ਦਾ ਰਹਿਣਾ ਮੁਸ਼ਕਿਲ ਹੋ ਜਾਂਦਾ ਹੈ ਇਹ ਉਸ ਘਰ ਵਿੱਚ ਬਹੁਤ ਸਾਰੀਆਂ ਫਿਰ ਸਮੱਸਿਆਵਾਂ ਤੇ ਤਣਾ ਰਹਿੰਦਾ ਹੈ ਪੈਸੇ ਦੀ ਕਮੀ ਹੋ ਜਾਂਦੀ ਹੈ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹਨ ਜੋ ਹੌਲੀ-ਹੌਲੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ ਤਾਂ ਆਓ ਜਾਣਦੇ ਹਾਂ ਜੀ ਉਹਨਾਂ ਚਾਰ ਚੀਜ਼ਾਂ ਦੇ ਬਾਰੇ ਤੇ ਉਹਨਾਂ ਚਾਰ ਨਿਯਮਾਂ ਦੇ ਬਾਰੇ ਕਿ ਉਹ ਕਿਹੜੇ ਹਨ ਜਿਹਨਾਂ ਦੇ ਪਾਲਣਾ ਕਰਦੀਆਂ ਵੱਡੀਆਂ ਮਾਵਾਂ ਜਾਂ ਭੈਣਾਂ ਨੂੰ ਹਮੇਸ਼ਾ ਕਰਨੀ ਚਾਹੀਦੀ ਹੈ ਜੇਕਰ ਤੁਸੀਂ ਅੱਜ ਤੋਂ ਹੀ ਇਹਨਾਂ ਨਿਯਮਾਂ ਦੀ ਪਾਲਣਾ ਕਰਨੀ ਸ਼ੁਰੂ ਕਰ ਦਿਓਗੇ ਤਾਂ ਅਜਿਹਾ ਕੋਈ ਵੀ ਕੰਮ ਨਹੀਂ ਜੋ ਕਿ ਤੁਹਾਡੇ ਕਰਦਾ ਪੂਰਾ ਨਾ ਹੋ ਸਕੇ ਅਜਿਹੀ ਕੋਈ ਵੀ ਇਸ਼ਾਰ ਨਹੀਂ ਹੋਵੇਗੀ ਜੋ ਤੁਹਾਡੀ ਪੂਰੀ ਨਾ ਹੋਵੇ ਇਸ ਦੇ ਨਾਲ ਇਹਨਾਂ ਚਾਰ ਨਿਯਮਾਂ ਦੀ ਪਾਲਣਾ ਕਰਨ ਤੋਂ ਬਾਅਦ ਤੁਹਾਨੂੰ ਕੋਈ ਵੀ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੋਵੇਗੀ ਤੁਹਾਨੂੰ ਕੋਈ ਵਰਤ ਰੱਖਣ ਦੀ ਜ਼ਰੂਰਤ ਨਹੀਂ ਤੇ ਨਾ ਹੀ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਹੈ। ਬਸ ਇਸ ਤਰੀਕੇ ਦੇ ਨਾਲ ਤੁਹਾਡੇ ਮਨ ਦੀਆਂ ਮਨੋ ਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਤੁਹਾਡੇ ਸਾਰੇ ਹੀ ਕੰਮ ਆਪਣੇ ਆਪ ਹੀ ਸਹੀ ਤਰੀਕੇ ਨਾਲ ਹੋਣੇ ਸ਼ੁਰੂ ਹੋ ਜਾਣਗੇ। ਸਭ ਤੋਂ ਵੱਡੀ ਗੱਲ ਹੈ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਜੋ ਵੀ ਸਮੱਸਿਆ ਚੱਲ ਰਹੀ ਹੈ ਉਹ ਦੂਰ ਹੋਣੀ ਸ਼ੁਰੂ ਹੋ ਜਾਵੇਗੀ। ਅਤੇ ਜੇਕਰ ਤੁਹਾਡੇ ਘਰ ਤੇ ਕਰਜ਼ਾ ਹੈ ਇਸ ਵੀਡੀਓ ਨੂੰ ਤੁਸੀਂ ਜ਼ਰੂਰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਉਹ ਕਰ ਜਾ ਵੀ ਹੌਲੀ-ਹੌਲੀ ਦੂਰ ਹੋਣਾ ਸ਼ੁਰੂ ਹੋ ਜਾਵੇਗਾ ਆਉ ਜਾਣਦੇ ਹਾਂ ਜੀ ਪਰ ਇਸ ਤੋਂ ਪਹਿਲਾਂ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਤਾਂ ਕਿ ਕੋਈ ਹੋਰ ਵੀ ਇਸ ਵੀਡੀਓ ਦਾ ਫਾਇਦਾ ਉਠਾ ਸਕੇ ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਸਾਹ ਸੰਗਾ ਜੀ ਹੁਣ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਅੱਗੇ ਤੋਂ ਤੁਹਾਡੇ ਇਹ ਇਸ਼ਾ ਹੈ ਕਿ ਤੁਸੀਂ ਖੁਦ ਹੀ ਬਹੁਤ ਸਿਆਣੇ ਹੋ ਤੁਹਾਨੂੰ ਪਰ ਪਤਾ ਹੋਣਾ ਚਾਹੀਦਾ ਹੈ ਕਿ ਹਮੇਸ਼ਾ ਹੀ ਜਿਹੜੀ ਬਰਕਤ ਹੁੰਦੀ ਹੈ ਚੰਗੀਆਂ ਥਾਵਾਂ ਤੇ ਰਹਿਣਾ ਹੀ ਪਸੰਦ ਕਰਦੀ ਹੈ ਉਸ ਦੀ ਭੈਣ ਗਰੀਬੀ ਜਿਹੜੀ ਹੁੰਦੀ ਹੈ ਬੁਰੀਆਂ ਥਾਵਾਂ ਤੇ ਰਹਿਣਾ ਪਸੰਦ ਕਰਦੀ ਹੈ ਇਸ ਲਈ ਤੁਸੀਂ ਆਪਣੇ ਮਨ ਤੋਂ ਸਮਝ ਸਕਦੇ ਹੋ ਜਿਸ ਘਰ ਵਿੱਚ ਪਿਆਰ ਹੁੰਦਾ ਹੈ ਜਿਸ ਘਰ ਵਿੱਚ ਪੈਸੇ ਦੀ ਭਰਪੂਰਤਾ ਹੁੰਦੀ ਹੈ ਕੋਈ ਸਮੱਸਿਆ ਨਹੀਂ ਹੁੰਦੀ ਉਸ ਘਰ ਦੇ ਵਿੱਚ ਹੀ ਪੈਸਾ ਵਾਸ ਕਰਦਾ ਹੈ ਜਿਸ ਘਰ ਦੇ ਵਿੱਚ ਹਮੇਸ਼ਾ ਲੜਾਈ ਹੁੰਦੀ ਹੈ ਜਿਸ ਘਰ ਦੇ ਵਿੱਚ ਗਲਤ ਚੀਜ਼ਾਂ ਹੁੰਦੀਆਂ ਹਨ ਕੁਝ ਨਾ ਕੁਝ ਹੁੰਦਾ ਹੀ ਰਹਿੰਦਾ ਹੈ ਤੇ ਉਸ ਘਰ ਵਿੱਚ ਫਿਰ ਗਰੀਬੀ ਰਹਿੰਦੀ ਹੈ ਇਸ ਲਈ ਤੁਸੀਂ ਲੋਕ ਉੱਥੇ ਕੁਝ ਗਲਤੀਆਂ ਕਰ ਬੈਠਦੇ ਹੋ ਤੁਹਾਨੂੰ ਅੱਜ ਤੋਂ ਹੀ ਉਹਨਾਂ ਗਲਤੀਆਂ ਨੂੰ ਸੁਧਾਰਨਾ ਹੋਵੇਗਾ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਤੁਹਾਡੇ ਘਰ ਵਿੱਚ ਪੈਸਾ ਆਉਣ ਦਾ ਇੱਕ ਸਮਾਂ ਹੁੰਦਾ ਹੈ। ਹਰ ਰੋਜ਼ ਤੁਹਾਡੇ ਘਰ ਵਿੱਚ ਮਾਇਆ ਆਉਂਦੀ ਹੈ। ਹਰ ਰੋਜ਼ ਜਦੋਂ ਤੁਹਾਡੇ ਘਰ ਵਿੱਚ ਉਹ ਚੀਜ਼ ਪਾਉਂਦੀ ਹੈ ਜਿਸ ਨੂੰ ਗਰੀਬੀ ਪਸੰਦ ਕਰਦੀ ਹੈ ਤਾਂ ਉਹ ਤੁਹਾਡੇ ਘਰੋਂ ਫਿਰ ਚਲੀ ਜਾਂਦੀ ਹੈ। ਤੇ ਆਖਰਕਾਰ ਉਹ ਕਿਹੜੀ ਚੀਜ਼ ਹੈ ਜੋ ਪੈਸੇ ਨੂੰ ਬਰਕਤ ਨੂੰ ਪਸੰਦ ਨਹੀਂ ਹੁੰਦੀ। ਉਹ ਸਾਨੂੰ ਕੀ ਕਰਨਾ ਚਾਹੀਦਾ ਹੈ? ਤਾਂ ਉਹ ਆਖਦੇ ਹਨ ਜੀ ਕਿ ਹਰ ਰੋਜ਼ ਸਾਡੇ ਘਰ ਵਿੱਚ ਪ੍ਰਵੇਸ਼ ਮਾਤਾ ਲక్ష్ਮੀ ਦਾ ਹੋਵੇ ਭਾਵ ਕਿ ਅਸੀਂ ਪੈਸੇ ਦੇ ਹਰ ਰੋਜ਼ ਦਰਸ਼ਨ ਕਰੀਏ ਉਸ ਧਰਤੀ ਦੇ ਦਰਸ਼ਨ ਕਰਨ ਦੇ ਲਈ ਪੈਸਾ ਤੇ ਮਾਤਾ ਲక్ష్ਮੀ ਨਿਕਲਦੀ ਤਾਂ ਜ਼ਰੂਰ ਹੈ ਜਦੋਂ ਤੁਹਾਡੇ ਘਰ ਦੇ ਦਰਵਾਜ਼ੇ ਤੇ ਆਉਂਦੀ ਹੈ ਤੇ ਵੇਖਦੀ ਹੈ ਸਾਰੇ ਹੀ ਘਰ ਪਰਿਵਾਰ ਵਾਲੇ ਸੌ ਰਹੇ ਹਨ ਨਾ ਕਿ ਉਸ ਦੇ ਕੋਈ ਆਉਣ ਦੀ ਕੋਈ ਵੀ ਤਿਆਰੀ ਨਹੀਂ ਚੱਲ ਰਹੀ ਹੁੰਦੀ ਇਸ ਜਗ੍ਹਾ ਤੇ ਫਿਰ ਉਹ ਆ ਕੇ ਵਾਪਸ ਚਲੀ ਜਾਂਦੀ ਹੈ ਗਰੀਬੀ ਜਿਹੜੀ ਹੁੰਦੀ ਹੈ ਮਾਤਾ ਲక్ష్ਮੀ ਦੀ ਭੈਣ ਹੈ ਉਥੇ ਪਹੁੰਚ ਜਾਂਦੀ ਹੈ ਫਿਰ ਤੁਹਾਨੂੰ ਲੱਗਦਾ ਹੈ ਤੁਹਾਡੇ ਘਰ ਵਿੱਚ ਕਿਸ ਤਰ੍ਹਾਂ ਦੀ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਹਨ ਹੁਣ ਅਸੀਂ ਤੁਹਾਨੂੰ ਉਹਨਾਂ ਚਾਰ ਨਿਯਮਾਂ ਦੇ ਬਾਰੇ ਦੱਸਾਂਗੇ ਉਹ ਚਾਰ ਕੰਮ ਜੋ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਘਰ ਵਿੱਚ ਜ਼ਰੂਰ ਕਰਨੇ ਸ਼ੁਰੂ ਕਰ ਦੇਣੇ ਚਾਹੀਦੇ ਹਨ ਪਹਿਲੀ ਗੱਲ ਇਹ ਹੈ ਜੀ ਕਿ ਘਰ ਦੀ ਵੱਡੀ ਮਾਂ ਅਤੇ ਭੈਣ ਨੂੰ ਖਾਸ ਤੌਰ ਤੇ ਇੱਥੇ ਇਹਨਾਂ ਨਿਯਮਾਂ ਦੀ ਪਾਲਣਾ ਕਰਨੀ ਪੈਂਦੀ ਹੈ ਇਸ ਲਈ ਕਰਦੀ ਵੱਡੀ ਮਾਂ ਜਾਂ ਭੈਣ ਦਾ ਪਹਿਲਾ ਨਿਯਮ ਹੈ ਸਵੇਰੇ ਜਲਦੀ ਉੱਠੇ ਜੇ ਸੰਭਵ ਹੋਵੇ ਬ੍ਰਹਮਾ ਮਹੌਰ ਦੇ ਵਿੱਚ ਭਾਵ ਕਿ 4 ਤੋਂ 5 ਵਜੇ ਦੇ ਵਿੱਚ ਕਰ ਅੰਮ੍ਰਿਤ ਵੇਲੇ ਭਾ ਜਾਂ ਤੁਸੀਂ 6 ਤੋਂ 7 ਵਜੇ ਤੱਕ ਵੀ ਉੱਠ ਸਕਦੇ ਹੋ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਛਿੜਕੋ ਕੀ ਛੜਕਣਾ ਹੈ ਜੀ ਪਾਣੀ ਤੁਸੀਂ ਬਹੁਤ ਸਾਰੇ ਲੋਕਾਂ ਨੇ ਵੇਖਿਆ ਹੀ ਹੋਵੇਗਾ ਕਿ ਤੁਹਾਨੂੰ ਸਵੇਰੇ ਉਹਨਾਂ ਦੇ ਘਰ ਦੇ ਮੁੱਖ ਗੇਟ ਤੇ ਕਈ ਲੋਕਾਂ ਦੇ ਪਾਣੀ ਛੜਕਿਆ ਹੋਇਆ ਜ਼ਰੂਰ ਮਿਲੇਗਾ ਇਸ ਦਾ ਇੱਕ ਕਾਰਨ ਹੈ ਕਿਉਂਕਿ ਆਖਦੇ ਹਨ ਜੀ ਬਰਕਤ ਆਕਦੀ ਹੈ ਕਿ ਮੈਨੂੰ ਉਹੀ ਘਰ ਪਸੰਦ ਹੈ ਜਿਸ ਘਰ ਦੇ ਸਾਹਮਣੇ ਸਵੇਰੇ ਪਾਣੀ ਛੜਕਿਆ ਜਾਂਦਾ ਹੈ ਮੈਨੂੰ ਉਸ ਜਗ੍ਹਾ ਤੇ ਆਉਣਾ ਪਸੰਦ ਹੈ ਤੁਹਾਨੂੰ ਕੀ ਕਰਨਾ ਹੈ ਮਾਵਾਂ ਤੇ ਭੈਣਾਂ ਨੂੰ ਹਮੇਸ਼ਾ ਸਵੇਰੇ ਜਲਦੀ ਉੱਠਣਾ ਚਾਹੀਦਾ ਹੈ ਜੇ ਸੰਭਵ ਹੋਵੇ ਤਾਂ ਅੰਮ੍ਰਿਤ ਵੇਲੇ ਉਠੋ ਆਪਣੇ ਘਰ ਦੇ ਮੁੱਖ ਗੇਟ ਤੇ ਪਾਣੀ ਛੜਕਣਾ ਚਾਹੀਦਾ ਹੈ ਸ਼ੁਭ ਸਮੇਂ ਵਿੱਚ ਸੂਰਜ ਚੜ੍ਹਨ ਤੋਂ ਪਹਿਲਾਂ ਹਾਨੂੰ ਲੋਕਾਂ ਨੂੰ ਉੱਠ ਕੇ ਆਪਣੇ ਘਰ ਨੂੰ ਸਾਫ਼ ਸੁਥਰਾ ਕਰਨਾ ਚਾਹੀਦਾ ਹੈ। ਅਜਿਹਾ ਨਹੀਂ ਤੁਸੀਂ ਸਿੱਧੇ ਹੀ ਜਾ ਕੇ ਪਾਣੀ ਛੜਕਣਾ ਸ਼ੁਰੂ ਕਰ ਦਿਓ ਨਹੀਂ। ਪਹਿਲਾਂ ਇਸ ਨੂੰ ਸਾਫ਼ ਕਰੋ ਤੇ ਸਾਫ਼ ਕਰਨ ਤੋਂ ਬਾਅਦ ਉਹਨਾਂ ਲੋਕਾਂ ਨੂੰ ਆਪਣੇ ਘਰ ਦੇ ਗੇਟ ਤੇ ਪਾਣੀ ਛੜਕਣਾ ਚਾਹੀਦਾ ਹੈ। ਇੱਥੇ ਪਾਣੀ ਛੜਕ ਦੇਣ ਦੀ ਮਹੱਤਤਾ ਦੱਸੀ ਗਈ ਹੈ। ਕੁਝ ਲੋਕ ਕੀ ਕਰਦੇ ਹਨ ਪਾਣੀ ਨਾਲ ਭਰੀ ਇੱਕ ਬਾਲਟੀ ਲਿਆਉਂਦੇ ਹਨ। ਆਪਣੇ ਸਾਹਮਣੇ ਸਾਰਾ ਹੀ ਘਰ ਧੋ ਦਿੰਦੇ ਹਨ। ਇਸ ਲਈ ਘਰ ਸਵੇਰੇ ਧੋਣਾ ਮਹੱਤਵਪੂਰਨ ਨਹੀਂ ਹੈ ਹਾਲਾਂਕਿ ਸ਼ਾਮ ਨੂੰ ਧੋਣ ਵਿੱਚ ਕੋਈ ਸਮੱਸਿਆ ਨਹੀਂ ਹੈ ਪਰ ਸਵੇਰੇ ਪਾਣੀ ਛੜਕਣਾ ਮਹੱਤਵਪੂਰਨ ਹੈ ਇਸ ਲਈ ਸਵੇਰੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਨੂੰ ਝਾੜੋ ਫੇਰਣ ਤੋਂ ਬਾਅਦ ਕੀ ਕਰਨਾ ਹੈ ਆਪਣੇ ਘਰ ਦੀ ਰਸੋਈ ਤੋਂ ਇੱਕ ਲੋਟਾ ਪਾਣੀ ਲਿਆਉਣਾ ਹੈ ਹੁਣ ਇਹ ਪਾਣੀ ਇਹ ਨਾ ਸੋਚੋ ਕਿ ਤੁਹਾਨੂੰ ਕਿਤੇ ਵੀ ਤੁਸੀਂ ਲੈ ਕੇ ਆ ਸਕਦੇ ਹੋ ਤੁਸੀਂ ਲੋਕ ਇਹ ਆਪਣੇ ਘਰ ਦੀ ਰਸੋਈ ਤੋਂ ਹੀ ਪਾਣੀ ਲਿਆਉਣਾ ਹੈ ਹੁਣ ਰਸੋਈ ਵਿੱਚ ਤੁਹਾਨੂੰ ਇੰਨਾ ਪਾਣੀ ਨਹੀਂ ਮਿਲੇਗਾ ਇਸ ਲਈ ਤੁਸੀਂ ਇਹ ਪਾਣੀ ਤੁਹਾਡੇ ਲੋਕਾਂ ਲਈ ਹੈ ਕਿ ਤੁਸੀਂ ਆਪਣੇ ਘਰ ਤੋਂ ਇੱਕ ਲੋਟਾ ਲੈ ਜਾਓ ਉਹ ਲੋਟਾ ਜੋ ਤੁਹਾਡੇ ਘਰ ਦੀ ਰਸੋਈ ਵਿੱਚ ਹੈ ਜਿੱਥੇ ਤੁਹਾਨੂੰ ਪਾਣੀ ਤੁਸੀਂ ਪੀਂਦੇ ਹੀ ਰਹਿੰਦੇ ਹੋ ਪਾਣੀ ਦਾ ਇੱਕ ਡੱਬੇ ਵਿੱਚ ਰੱਖਿਆ ਜਾਂਦਾ ਹੈ ਪੀਣ ਵਾਲਾ ਪਾਣੀ ਜਿਸ ਨੂੰ ਲੋਕ ਬਰਬਾਦ ਨਹੀਂ ਕਰਦੇ ਕਿਉਂਕਿ ਤੁਹਾਡੇ ਘਰ ਵਿੱਚ ਦੋ ਜਾਂ ਤਿੰਨ ਥਾਵਾਂ ਹਨ ਜਿੱਥੇ ਤੁਸੀਂ ਪੀਣ ਲਈ ਪਾਣੀ ਰੱਖਦੇ ਹੋ ਜੇ ਇਹ ਠੀਕ ਹੈ ਜਾਂ ਤੁਸੀਂ ਇਸ ਨੂੰ ਨਹੀਂ ਰੱਖਦੇ ਤਾਂ ਤੁਸੀਂ ਅੱਜ ਤੋਂ ਹੀ ਰੱਖਣਾ ਸ਼ੁਰੂ ਕਰ ਦਿਓ ਕਿਉਂਕਿ ਸਵੇਰੇ ਤੁਹਾਨੂੰ ਇਹ ਪਾਣੀ ਆਪਣੇ ਘਰ ਦੇ ਮੁੱਖ ਗੇਟ ਤੇ ਲੈ ਕੇ ਜਾਣਾ ਚਾਹੀਦਾ ਹੈ ਹੁਣ ਇਸ ਦਾ ਇੱਕ ਹੋਰ ਕਾਰਨ ਹੈ ਜਿਸ ਜਗ੍ਹਾ ਤੇ ਅਸੀਂ ਰਸੋਈ ਵਿੱਚ ਪਾਣੀ ਪੀਂਦੇ ਹਾਂ ਉਹ ਸਾਡੇ ਪੁਰਖਿਆਂ ਦੀ ਜਗ੍ਹਾ ਹੈ ਇਸ ਲਈ ਜਦੋਂ ਅਸੀਂ ਉਸ ਜਗ੍ਹਾ ਤੋਂ ਪਾਣੀ ਭਰ ਕੇ ਘਰ ਦੇ ਮੁੱਖ ਗੇਟ ਤੇ ਛਿੜਕਦੇ ਹਾਂ ਸਾਡੇ ਪੁਰਖੇ ਵੀ ਸਾਡੇ ਤੋਂ ਖੁਸ਼ ਹੋ ਜਾਂਦੇ ਹਨ ਇਸ ਲਈ ਹੁਣ ਤੁਹਾਨੂੰ ਕੀ ਕਰਨਾ ਚਾਹੀਦਾ ਹੈ ਕਿ ਤੁਹਾਨੂੰ ਆਪਣੇ ਰਸੋਈ ਦੇ ਘਰ ਵਿੱਚੋਂ ਹੀ ਜਿਹੜਾ ਹੈ ਉਹ ਪਾਣੀ ਲੈ ਕੇ ਜਾਣਾ ਚਾਹੀਦਾ ਹੈ ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੀ ਰਸੋਈ ਵਿੱਚ ਪਾਣੀ ਨਾਲ ਭਰਿਆ ਹੋਇਆ ਘੜਾ ਨਹੀਂ ਹੈ ਤਾਂ ਤੁਸੀਂ ਲੋਕ ਆਮ ਪਾਣੀ ਤਾਜ਼ਾ ਪਾਣੀ ਛੁੱਧ ਪਾਣੀ ਕਿਤੇ ਹੋਰ ਤੋਂ ਵੀ ਲੈ ਸਕਦੇ ਹੋ ਪਰ ਤੁਹਾਨੂੰ ਇਹ ਕੋਸ਼ਿਸ਼ ਕਰਨੀ ਹੋਵੇਗੀ ਤੁਹਾਨੂੰ ਇਹ ਆਪਣੇ ਘਰ ਦੀ ਰਸੋਈ ਤੋਂ ਹੀ ਪਾਣੀ ਲੈਣਾ ਚਾਹੀਦਾ ਹੈ ਇਹ ਬਿਹਤਰ ਹੋਵੇਗਾ ਇਸ ਤੋਂ ਇਲਾਵਾ ਤੁਹਾਨੂੰ ਲੋਕਾਂ ਨੂੰ ਆਪਣੇ ਘਰ ਦੀ ਰਸੋਈ ਤੋਂ ਪਾਣੀ ਲੈਣਾ ਚਾਹੀਦਾ ਹੈ ਨਹੀਂ ਤਾਂ ਜੇਕਰ ਨਹੀਂ ਮਿਲ ਰਿਹਾ ਤਾਜ਼ਾ ਪਾਣੀ ਹੈ ਤੁਹਾਡੇ ਲਈ ਚੰਗਾ ਪਾਣੀ ਹੈ ਉਸ ਪਾਣੀ ਦਾ ਇੱਕ ਲੋਟਾ ਭਰ ਕੇ ਆਪਣੇ ਘਰ ਦੇ ਮੁੱਖ ਗੇਟ ਤੇ ਲੈ ਕੇ ਆਉਣਾ ਪਵੇਗਾ ਮੁੱਖ ਗੇਟ ਤੇ ਆਉਣ ਤੋਂ ਬਾਅਦ ਤੁਹਾਨੂੰ ਆਪਣੇ ਸੱਜੇ ਹੱਥ ਦੀ ਹਥੇਲੀ ਵਿੱਚ ਪਾਣੀ ਪਾ ਕੇ ਇਹ ਪਾਣੀ ਛੜਕਣਾ ਹੋਵੇਗਾ ਤੁਸੀਂ ਸਮਝ ਗਏ ਹੋਵੋਗੇ ਕਿ ਤੁਹਾਨੂੰ ਕਿਸ ਤਰੀਕੇ ਨਾਲ ਪਾਣੀ ਛੜਕਣਾ ਹੈ ਇਸ ਨੂੰ ਡੋਲਣਾ ਨਹੀਂ ਤੁਸੀਂ ਇੱਕ ਲੋਟਾ ਲਓ ਇਸ ਨੂੰ ਇੱਕੋ ਵਾਰੀ ਨਾ ਫੈਲਾਓ ਸੱਜੇ ਹੱਥ ਦੀ ਹੈ ਥੈਲੀ ਨਾਲ ਥੋੜਾ ਥੋੜਾ ਪਾਣੀ ਲੈਣਾ ਹੋਵੇਗਾ ਫਿਰ ਘਰ ਦੇ ਪੂਰੇ ਹੀ ਮੁੱਖ ਗੇਟ ਦੇ ਵਿੱਚ ਪਾਣੀ ਦੇ ਛੱਟੇ ਦੇ ਦੇਣੇ ਹਨ ਤੁਹਾਡੇ ਘਰ ਦੇ ਸਾਹਮਣੇ ਉਸ ਖੇਤਰ ਵਿੱਚ ਤੁਸੀਂ ਲੋਕਾਂ ਨੂੰ ਆਪਣੇ ਹੱਥਾਂ ਦੇ ਨਾਲ ਪਾਣੀ ਛਿੜਕਣਾ ਹੈ ਇਸ ਨੂੰ ਜਲਦੀ ਵਿੱਚ ਨਾ ਡੋਲੋ ਜਦੋਂ ਇਸ ਤਰ੍ਹਾਂ ਪਾਣੀ ਛਿੜਕਿਆ ਜਾਂਦਾ ਹੈ ਇਸ ਨੂੰ ਸ਼ੁਭ ਮੰਨਿਆ ਜਾਂਦਾ ਹੈ ਇਸ ਲਈ ਜਿਸ ਘਰ ਵਿੱਚ ਮਾਵਾਂ ਤੇ ਭੈਣਾਂ ਰਹਿੰਦੀਆਂ ਹਨ ਉਹਨਾਂ ਨੂੰ ਸਵੇਰੇ ਜਲਦੀ ਜਾਗਣਾ ਚਾਹੀਦਾ ਹੈ ਇਸ ਤਰ੍ਹਾਂ ਸਵੇਰੇ ਜਲਦੀ ਉੱਠ ਕੇ ਅਮ੍ਰਿਤ ਵੇਲੇ ਉੱਠੋ ਤੁਸੀਂ ਸਵੇਰੇ ਉੱਠ ਕੇ ਆਪਣੇ ਘਰ ਦੀ ਰਸੋਈ ਤੋਂ ਘਰ ਦੇ ਮੁੱਖ ਗੇਟ ਤੇ ਪਾਣੀ ਛਿੜਕਣਾ ਹੈ ਆਖਦੇ ਹਨ ਜੀ ਕਿ ਇਸ ਤਰੀਕੇ ਨਾਲ ਜੇਕਰ ਤੁਸੀਂ ਪਾਣੀ ਛੜਕਦੇ ਹੋ ਨਾ ਤੇ ਮਾਤਾ ਲక్ష్ਮੀ ਦਾ ਵਾਸ ਹੁੰਦਾ ਹੈ ਭਾਵ ਕਿ ਧਨ ਦੌਲਤ ਬਰਕਤਾਂ ਦਾ ਵਾਸ ਹੁੰਦਾ ਹੈ ਘਰ ਦੇ ਪਿੱਤਰ ਵੀ ਉਸ ਘਰ ਤੋਂ ਬਹੁਤ ਖੁਸ਼ ਹੋ ਜਾਂਦੇ ਹਨ ਕਦੇ ਵੀ ਤੁਹਾਡੇ ਘਰ ਤੇ ਦੁੱਖ ਤਕਲੀਫ ਆਉਣ ਨਹੀਂ ਦਿੰਦੇ ਦੂਜੀ ਗੱਲ ਹੈ ਜੀ ਜਦੋਂ ਤੁਸੀਂ ਆਪਣੇ ਘਰ ਦੀ ਸਵੇਰ ਦੀ ਪੂਜਾ ਕਰਦੇ ਹੋ ਪਾਠ ਕਰਦੇ ਹੋ ਜਦੋਂ ਮਾਵਾਂ ਤੇ ਭੈਣਾਂ ਸਵੇਰੇ ਖਾਲੀ ਹੁੰਦੀਆਂ ਹਨ ਜਾਨੀ ਪਾਣੀ ਆਦ ਛੜਕਣ ਤੋਂ ਬਾਅਦ ਉਸ ਤੋਂ ਬਾਅਦ ਉਹ ਆਪਣੇ ਘਰ ਦੀ ਪੂਜਾ ਕਰ ਸਕਦੀਆਂ ਹਨ ਇਸ ਲਈ ਜਿਸ ਘਰ ਵਿੱਚ ਪੂਜਾ ਤੋਂ ਬਾਅਦ ਉਹਨਾਂ ਦੇ ਘਰ ਦੇ ਮੁੱਖ ਗੇਟ ਤੇ ਦੀਵਾ ਰੱਖਿਆ ਜਾਂਦਾ ਹੈ ਤਾਂ ਮੰਨਿਆ ਜਾਂਦਾ ਹੈ ਕਿ ਉਸ ਘਰ ਵਿੱਚ ਬਰਕਤ ਆਉਣਾ ਪਸੰਦ ਕਰਦੀ ਹੈ ਹੁਣ ਇਹ ਦੀਵਾ ਇੱਥੇ ਹੈ ਜੀ ਤੁਸੀਂ ਆਪਣੇ ਮਰਜ਼ੀ ਅਨੁਸਾਰ ਗੋਲ ਬੱਤੀ ਜਾਂ ਲੰਬੀ ਬੱਤੀ ਵੀ ਰੱਖ ਸਕਦੇ ਹੋ ਆਖਿਆ ਜਾਂਦਾ ਹੈ ਕਿ ਦੇਵੀ ਦੇਵਤਿਆਂ ਦੇ ਲਈ ਇਹ ਮੁੱਖ ਰੱਖਿਆ ਜਾਂਦਾ ਸੀ ਇਸ ਲਈ ਜੇਕਰ ਤੁਸੀਂ ਇੱਕ ਲੰਬੀ ਬੱਤੀ ਵਾਲਾ ਦੀਵਾ ਵੀ ਰੱਖਦੇ ਹੋ ਇਹ ਵੀ ਚੰਗੀ ਗੱਲ ਹੈ ਜੇਕਰ ਤੁਸੀਂ ਇਹ ਬੱਤੀ ਵੀ ਰੱਖਦੇ ਹੋ ਤਾਂ ਵੀ ਕੋਈ ਸਮੱਸਿਆ ਨਹੀਂ ਇਸ ਲਈ ਜਿਸ ਘਰ ਦੇ ਵਿੱਚ ਸਵੇਰੇ ਪਾਠ ਪੂਜਾ ਹੁੰਦਾ ਹੈ ਪਾਠ ਪੂਜਾ ਕਰਨ ਤੋਂ ਬਾਅਦ ਘਰ ਦੇ ਮੁੱਖ ਗੇਟ ਤੇ ਇੱਕ ਦੀਵਾ ਰੱਖਿਆ ਜਾਂਦਾ ਹੈ ਤੁਸੀਂ ਕਿਸੇ ਵੀ ਪਾਸੇ ਰੱਖ ਸਕਦੇ ਹੋ ਇਸ ਨਾਲ ਕੋਈ ਸਮੱਸਿਆ ਨਹੀਂ ਇਸ ਲਈ ਘਰ ਵਿੱਚ ਇਹ ਦੀਵਾ 메ਨ ਗਿਰਡ ਤੇ ਰੱਖਿਆ ਜਾਂਦਾ ਹੈ ਤੇ ਆਖਦੇ ਹਨ ਜੀ ਉਸ ਘਰ ਵਿੱਚ ਬਰਕਤ ਆਉਣਾ ਪਸੰਦ ਕਰਦੀ ਹੈ ਕਿਉਂਕਿ ਮੰਨਿਆ ਜਾਂਦਾ ਹੈ ਕਿ ਜਿਸ ਘਰ ਦੇ ਵਿੱਚ ਅਮ੍ਰਿਤ ਵੇਲੇ ਚਾਨਣ ਹੋ ਗਿਆ ਹੈ ਉਸ ਘਰ ਵਿੱਚ ਕੋਈ ਨਾ ਕੋਈ ਤਾਂ ਪਰਮਾਤਮਾ ਦਾ ਨਾਮ ਸਿਮਰਦਾ ਹੀ ਹੋਵੇਗਾ ਉਸ ਘਰ ਦੇ ਵਿੱਚ ਆਲਸ ਨਹੀਂ ਹੈ ਇਸ ਗੱਲ ਨੂੰ ਵੇਖ ਕੇ ਬਰਕਤ ਦਾ ਵਾਸ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਵਿੱਚ ਹੋ ਜਾਵੇਗਾ ਤੇ ਨਾਲ ਹੀ ਨਾਲ ਦੱਸ ਦਈਏ ਕਿ ਤੀਜੀ ਗੱਲ ਕਿਹੜੀ ਹੈ ਜੀ ਇਸ ਸਮੇਂ ਤੁਸੀਂ ਘਰ ਦੀ ਸਾਫ ਸਫਾਈ ਕਰ ਲੈਂਦੇ ਹੋ ਤੇ ਜੇਕਰ ਤੁਸੀਂ ਬਾਅਦ ਵਿੱਚ ਇਸ਼ਨਾਨ ਕਰਕੇ ਪਰਮਾਤਮਾ ਜੀ ਦਾ ਨਾਮ ਸਿਮਰਦੇ ਹੋ ਤੇ ਮੰਨ ਲਓ ਕਿ ਤੁਸੀਂ ਇਸ ਸਮੇਂ ਜਦੋਂ ਘਰ ਦਾ ਮੇਨ ਗੇਟ ਸਵੇਰੇ ਖੋਲਦੇ ਹੋ ਉਸ ਸਮੇਂ ਤੁਸੀਂ ਮੂਲ ਮੰਤਰ ਦਾ ਜਾਪ ਵੀ ਕਰ ਸਕਦੇ ਹੋ ਇਸ ਸਮੇਂ ਤੁਸੀਂ ਆਪਣੇ ਘਰ ਦੇ ਵਿੱਚ ਆਟੇ ਦਾ ਬਣਿਆ ਹੋਇਆ ਦੀਵਾ ਜਗਾ ਸਕਦੇ ਹੋ ਦੇਸੀ ਘਿਓ ਦੀ ਜੋਤ ਜਗਾ ਸਕਦੇ ਹੋ ਆਪਣੇ ਘਰ ਦੀ ਰਸੋਈ ਦੇ ਵਿੱਚ ਜੇਕਰ ਤੁਸੀਂ ਇਸ ਤਰੀਕੇ ਨਾਲ ਘਰ ਦੀ ਰਸੋਈ ਨੂੰ ਵੀ ਪਵਿੱਤਰ ਕਰ ਲਓਗੇ ਤੇ ਮੰਨਿਆ ਜਾਂਦਾ ਹੈ ਕਿ ਇਹ ਜਿਹੜੀ ਦੇਸੀ ਘਿਓ ਦੀ ਜੋਤ ਹੈ ਤੁਹਾਡੇ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹਮੇਸ਼ਾ ਲਈ ਕਰ ਦਿੰਦੀ ਹੈ ਇਸ ਦਾ ਅਸਰ ਬੁਝਣ ਤੋਂ ਬਾਅਦ ਘੱਟੋ-ਘੱਟ 8-10 ਘੰਟੇ ਰਹਿੰਦਾ ਹੈ ਤੁਹਾਡੇ ਘਰ ਦੀ ਜਿਹੜੀ ਊਰਜਾ ਹੈ ਉਹ ਜਿਹੜੀ ਹੈ ਸਵਸ਼ ਹੋ ਜਾਵੇਗੀ ਭਾਵਕੇ ਸਕਾਰਾਤਮਕ ਊਰਜਾ ਬਣ ਜਾਵੇਗੀ ਤੇ ਚੌਥੀ ਚੀਜ਼ ਹੈ ਜੀ ਪਾਣੀ ਦਾ ਘੜਾ ਜਿਸ ਦਾ ਅਰਥ ਹੈ ਕਿ ਅਸੀਂ ਸਵੇਰੇ ਪਾਣੀ ਛੜਕਦੇ ਹਾਂ ਪਰ ਤੁਹਾਨੂੰ ਆਪਣੇ ਘਰ ਦੇ ਮੁੱਖ ਗੇਟ ਤੇ ਪਾਣੀ ਦਾ ਘੜਾ ਵੀ ਰੱਖਣਾ ਚਾਹੀਦਾ ਹੈ ਇਹ ਪਾਣੀ ਦਾ ਘੜਾ ਮਿੱਟੀ ਦਾ ਤੁਹਾਡੇ ਘਰ ਵਿੱਚ ਕਿਸੇ ਹੋਰ ਚੀਜ਼ ਤੋਂ ਵੀ ਬਣਾਇਆ ਜਾ ਸਕਦਾ ਹੈ ਇਸ ਲਈ ਪਾਣੀ ਦਾ ਬਾਟਾ ਵੀ ਰੱਖ ਸਕਦੇ ਹੋ ਹਮੇਸ਼ਾ ਤੁਹਾਡੇ ਘਰ ਦੇ ਮੁੱਖ ਗੇਟ ਤੇ ਰੱਖਿਆ ਹੋਣਾ ਚਾਹੀਦਾ ਹੈ ਪਿੰਡਾਂ ਦੇ ਪੁਰਾਣੇ ਘਰਾਂ ਵਿੱਚ ਤੁਸੀਂ ਵੇਖਿਆ ਹੋਵੇਗਾ ਲੋਕ ਆਪਣੇ ਘਰ ਦੇ ਮੁੱਖ ਗੇਟ ਤੇ ਪਾਣੀ ਦਾ ਘੜਾ ਰੱਖਦੇ ਸਨ ਇਹ ਵੀ ਇੱਕ ਪ੍ਰਤੀਕ ਹੈ ਕਿ ਤੁਹਾਡੇ ਘਰ ਵਿੱਚ ਬਰਕਤ ਦਾ ਆਵਾਸ ਹਮੇਸ਼ਾ ਲਈ ਹੋ ਜਾਵੇਗਾ ਧੰਨ ਦੀ ਵਰਖਾ ਹੋਣੀ ਸ਼ੁਰੂ ਹੋ ਜਾਵੇਗੀ ਆਪਣੇ ਘਰ ਦੇ ਮੁੱਖ ਗੇਟ ਤੇ ਪਾਣੀ ਦਾ ਘੜਾ ਰੱਖਣਾ ਸ਼ੁਰੂ ਕਰ ਦੇਣਾ ਚਾਹੀਦਾ ਹੈ ਖੱਬੇ ਹੱਥ ਸੱਜੇ ਹੱਥ ਇਸ ਦੀ ਕੋਈ ਵੀ ਉਲੰਘਣਾ ਨਹੀਂ ਹੈ ਇੱਕ ਪਾਸੇ بس ਤੁਸੀਂ ਘੜਾ ਭਰ ਕੇ ਰੱਖਣਾ ਹੈ ਤੁਹਾਨੂੰ ਇਸ ਪਾਣੀ ਦੇ ਨਾਲ ਕੁਝ ਨਹੀਂ ਕਰਨਾ ਪਵੇਗਾ ਇਸ ਨੂੰ ਭਰ ਕੇ ਇੱਕ ਪਾਸੇ ਰੱਖ ਦੇਣਾ ਹੈ ਇਸ ਪਾਣੀ ਨੂੰ ਵੇਖਣ ਤੋਂ ਬਾਅਦ ਆਖਦੇ ਹਨ ਕਿ ਧੰਨ ਦੀ ਦੇਵੀ ਤੁਹਾਡੇ ਤੇ ਪ੍ਰਸੰਨ ਹੋ ਜਾਵੇਗੀ ਇਹ ਚਾਰ ਚੀਜ਼ਾਂ ਨੂੰ ਤੁਸੀਂ ਧਿਆਨ ਵਿੱਚ ਰੱਖ ਲੈਣਾ ਹੈ ਮਾਵਾ ਅਤੇ ਭੈਣਾ ਸਵੇਰੇ ਜਲਦੀ ਉੱਠ ਕੇ ਇਹਨਾਂ ਚਾਰ ਚੀਜ਼ਾਂ ਤੇ ਧਿਆਨ ਕੇਂਦ੍ਰਿਤ ਕਰੋ ਜੇਕਰ ਉਹ ਇਹ ਚਾਰ ਚੀਜ਼ਾਂ ਕਰਦੀਆਂ ਹਨ ਤਾਂ ਮੰਨ ਕੇ ਚੱਲੋ ਕਿ ਤੁਹਾਨੂੰ ਕਦੇ ਵੀ ਜ਼ਿੰਦਗੀ ਵਿੱਚ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਜਿਸ ਘਰ ਵਿੱਚ ਹਮੇਸ਼ਾ ਸਵੇਰੇ ਉੱਠ ਕੇ ਪਾਠ ਪੂਜਾ ਹੁੰਦੀ ਹੈ ਘਰ ਦੇ ਨਾਲ-ਨਾਲ ਘਰ ਦੇ ਮੇਨ ਗੇਟ ਦੀ ਵੀ ਸਫਾਈ ਹੁੰਦੀ ਹੈ ਉਸ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹਮੇਸ਼ਾ ਲਈ ਹੋ ਜਾਂਦਾ ਹੈ ਤੁਹਾਡੇ ਘਰ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੇ ਹੌਲੀ-ਹੌਲੀ ਤੁਹਾਡੇ ਘਰ ਤੋਂ ਤੁਹਾਡੇ ਪਰਿਵਾਰ ਦੇ ਜੀਵਾਂ ਤੋਂ ਕਰਜ਼ਾ ਮੁਕਤ ਹੋਣੇ ਉਹ ਸ਼ੁਰੂ ਹੋ ਜਾਣਗੇ ਪੈਸੇ ਦੀ ਸਾਰੇ ਹੀ ਸਮੱਸਿਆ ਹੌਲੀ-ਹੌਲੀ ਦੂਰ ਹੋਣੀ ਸ਼ੁਰੂ ਹੋ ਜਾਵੇਗੀ ਸੋ ਸਾਲ ਸੰਗਰ ਜੀ ਇਹ ਹਨ ਉਹ ਚਾਰ ਚੀਜ਼ਾਂ ਜੋ ਤੁਸੀਂ ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਰੱਖਣੀਆਂ ਹਨ ਜਿਹੜੀਆਂ ਤੁਹਾਨੂੰ ਧਨવાન ਹੋਣ ਤੋਂ ਨਹੀਂ ਰੋਕ ਸਕਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ